Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਨੀਵਾਰ ਨੂੰ ਵਾਰਾਣਸੀ ਰੇਲਵੇ ਸਟੇਸ਼ਨ ਤੇ ਰੱਖੇ ਇੱਕ ਸਮਾਰੋਹ ਦੌਰਾਨ ਚਾਰ ਨਵੀਆਂ ਵੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਈ। ਇਹਨਾਂ ਟ੍ਰੇਨਾਂ ਵਿੱਚੋਂ ਫਿਰੋਜ਼ਪੁਰ ਤੋਂ ਦਿੱਲੀ ਜਾਣ ਵਾਲੀ ਵੰਦੇ ਭਾਰਤ ਟ੍ਰੇਨ ਵੀ ਸ਼ਾਮਿਲ ਸੀ।
ਫਿਰੋਜ਼ਪੁਰ ਤੋਂ ਦਿੱਲੀ ਲਈ ਵੰਦੇ ਭਾਰਤ ਟ੍ਰੇਨ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਾਰਾਣਸੀ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਹ train Firozpur cantt railway station ਅੱਠ ਵੱਜ ਕੇ ਅਠਾਈ ਮਿੰਟ ਤੇ ਰਵਾਨਾ ਹੋਈ। ਇਸ ਮੌਕੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ, ਅਸ਼ਵਨੀ ਸ਼ਰਮਾ, ਰਾਣਾ ਗੁਰਮੀਤ ਸਿੰਘ ਸੋਢੀ, ਸ਼ੇਰ ਸਿੰਘ ਘੁਬਾਇਆ ਆਦਿ ਮੌਜੂਦ ਰਹੇ। ਇਸ ਮੌਕੇ ਆਗੂਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਗਿਆ ਅਤੇ ਰਹਿੰਦੀਆਂ ਟ੍ਰੇਨਾਂ ਚਲਾਉਣ ਦੀ ਵੀ ਮੰਗ ਰੱਖੀ।
ਜਿੱਦਣ ਦਾ ਮੈਂ ਮੰਤਰੀ ਬਣਿਆ, ਸਭ ਤੋਂ ਪਹਿਲਾਂ ਤਾਂ ਇੱਕ ਪੱਗ ਵਾਲੇ ਨੂੰ, ਇੱਕ ਪੰਜਾਬ ਦੇ ਨੌਜਵਾਨ ਨੂੰ ਉਹਨਾਂ ਨੇ ਆਪਣੀ ਕੈਬਨਿਟ, ਆਪਣੇ ਮੰਤਰੀ ਮੰਡਲ ਜਗ੍ਹਾ ਦਿੱਤੀ। ਮੈਂ ਉਸ ਵੇਲੇ ਵੀ ਕਹਿੰਦਾ ਸੀ ਵੀ ਬੀਜੇਪੀ ਦੀ ਸਰਕਾਰ ਬਣਨੀ ਆ, ਬੀਜੇਪੀ ਦੀ ਸਰਕਾਰ ਆ, ਤੇ ਆਪਾਂ ਨੂੰ ਜ਼ਰੂਰ ਇਹ ਡਬਲ ਇੰਜਨ ਆ ਜਿਹੜਾ ਉਹ ਚਲਾਉਣਾ ਚਾਹੀਦਾ। ਇਹ ਨਹੀਂ ਕੋਈ ਗੱਲ, ਗੱਲ ਇਹ ਆ ਵੀ ਆਪਾਂ ਪੰਜਾਬ ਪਿੱਛੇ ਕਿਉਂ ਰਹਿ ਗਿਆ। ਕਈ ਵਾਰ ਐਸੀਆਂ ਸਰਕਾਰਾਂ ਬਣੀਆਂ ਜਿਹ 'ਚ ਆਪਣੀ ਭਾਗੀਦਾਰੀ ਨਹੀਂ ਰਹੀ, ਜਿਹਦੇ ਕਰਕੇ ਸਹਿਯੋਗ ਨਹੀਂ ਮਿਲਿਆ। ਪਰ ਅੱਜ ਇੱਕ ਸੁਨਹਿਰਾ ਮੌਕਾ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਆ। ਅੱਜ ਸਾਰੇ ਹੀ ਸੂਬੇ, ਯੂਪੀ ਵਰਗੇ ਸੂਬੇ, ਬਿਹਾਰ ਵਰਗੇ ਸੂਬੇ ਅੱਜ ਦੇਖੋ ਕਿੱਥੇ ਦੀ ਕਿੱਥੇ ਪਹੁੰਚ ਗਏ। ਏਅਰਪੋਰਟ ਦੀ ਗੱਲ ਕਰ ਰਹੇ ਸੀ ਰਾਣਾ ਜੀ ਵੀ ਇਹ ਟ੍ਰੇਨ ਨਹੀਂ, ਇਹ ਜਹਾਜ਼ ਆ। ਇੱਕ ਦਰਭੰਗਾ ਵਰਗਾ ਜਿਹੜਾ ਜ਼ਿਲ੍ਹਾ ਹੈ ਜਿੱਥੇ ਏਅਰਪੋਰਟ ਕੁਝ ਮਹੀਨੇ ਪਹਿਲਾਂ ਹੀ ਉਦਘਾਟਨ ਕੀਤਾ ਪ੍ਰਾਈਮ ਮਿਨਿਸਟਰ ਨੇ, ਦਰਭੰਗਾ, ਜਿੱਥੇ ਕਿ ਇਹ ਸੋਚਦੇ ਸੀ ਵੀ ਇੱਕ ਫਲਾਈਟ ਨਹੀਂ ਜਾਣੀ, ਅੱਜ ਉਹ ਬਿਹਾਰ ਦੇ ਵਿੱਚ ਦਰਭੰਗਾ 'ਚ ਦਸ ਫਲਾਈਟਾਂ ਜਾ ਰਹੀਆਂ ਤੇ ਦਸ ਏਅਰਲਾਈਨਾਂ ਹੋਰ ਇਜਾਜ਼ਤ ਮੰਗ ਰਹੀਆਂ ਵੀ ਅਸੀਂ ਜਾਣਾ। ਇਹ ਜਿਹੜਾ ਜਹਾਜ਼ ਦੇ ਚੱਪਲ ਵਾਲੇ ਨੂੰ ਪ੍ਰਾਈਮ ਮਿਨਿਸਟਰ ਨੇ ਕਿਹਾ ਸੀ ਚਾੜਨ ਵਾਲੀ ਗੱਲ, ਅੱਜ ਉਹ ਸੱਚ ਹੋ ਰਹੀ ਹੈ।
ਉਧਰ ਦੂਜੇ ਪਾਸੇ ਵੰਦੇ ਭਾਰਤ ਟ੍ਰੇਨ ਦੇ ਬਰਨਾਲਾ ਵਿਖੇ ਨਾ ਰੁਕਣ ਤੇ ਸੰਸਦ ਮੈਂਬਰ ਮੀਤ ਹੇਅਰ ਨੇ ਸਵਾਲ ਚੁੱਕੇ ਹਨ ਅਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹ ਬਰਨਾਲਾ ਵਿਖੇ ਰੇਲ ਰੁਕਵਾ ਕੇ ਹੀ ਹਟਣਗੇ।
ਅੱਜ ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਹੈ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਚੱਲਣੀ ਹੈ, ਉਹਦੀ ਹੋ ਰਹੀ ਹੈ। ਪਰ ਸਾਡੇ ਬਰਨਾਲੇ ਦੇ ਲੋਕਾਂ 'ਚ ਬੜੀ ਨਿਰਾਸ਼ਤਾ ਹੈਗੀ ਕਿ ਉਹਦਾ ਸਟਾਪੇਜ ਬਰਨਾਲੇ ਨਹੀਂ ਰੱਖਿਆ ਗਿਆ। ਤੇ ਪਿਛਲੇ ਦਿਨੀ ਸਭ ਦੇ ਧਿਆਨ 'ਚ ਹੋਣਾ, ਮੈਂ ਮੰਤਰੀ ਜੀ ਨੂੰ ਮਿਲਿਆ ਵੀ ਸੀਗਾ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਜਿਹੜਾ ਬਰਨਾਲੇ ਸਟਾਪੇਜ ਹੈ ਉਹ ਜ਼ਰੂਰ ਰੱਖਿਆ ਜਾਊ ਜਿਸ ਦਿਨ ਟ੍ਰੇਨ ਚੱਲੂਗੀ। ਤੇ ਅਸੀਂ ਉੱਥੇ ਕਿਹਾ ਵੀ ਸੀ ਕਿ ਮੰਤਰੀ ਸਾਹਿਬ, ਅਸੀਂ ਧੰਨਵਾਦ ਕਰਾਂਗੇ ਬਰਨਾਲੇ ਦੇ ਲੋਕਾਂ ਦੇ ਨਾਲ। ਪਰ ਜੋ ਅੱਜ ਇਹ ਹੋਇਆ ਕਿ ਟ੍ਰੇਨ ਦਾ ਸਟਾਪੇਜ ਨਹੀਂ ਰੱਖਿਆ ਗਿਆ, ਇਹ ਕੋਈ ਇਹ ਨਹੀਂ ਵੀ ਇਕੱਲੇ ਇੱਕ ਐਮਪੀ ਦੇ ਨਾਲ ਇਹ ਸਮਝ ਲਓ ਵੀ ਵਾਅਦਾ ਕਰਕੇ ਜਿਹੜਾ ਇੱਕ ਧੋਖਾ ਕੀਤਾ ਗਿਆ। ਇਹ ਸਮੁੱਚੇ ਬਰਨਾਲੇ ਕੀ ਬਰਨਾਲੇ ਦੇ ਆਸ-ਪਾਸ ਦੇ ਸਾਰੇ ਲੋਕਾਂ ਨਾਲ ਧੋਖਾ, ਜਿਨ੍ਹਾਂ ਨੂੰ ਇਹ ਖੁਸ਼ੀ ਸੀ, ਉਮੀਦ ਸੀ ਕਿ ਜੀ ਪਹਿਲੀ ਫਾਸਟ ਮੂਵਿੰਗ ਟ੍ਰੇਨ ਜਿਹੜੀ ਹੈ ਚੱਲ ਰਹੀ ਹੈ ਤੇ ਬਰਨਾਲੇ ਸਟਾਪੇਜ ਹੋਊਗਾ, ਕਿਉਂਕਿ ਮੋਗੇ ਜ਼ਿਲ੍ਹੇ ਦੇ ਇੱਧਰ ਨਿਹਾਲ ਸਿੰਘ ਵਾਲੇ ਦੇ, ਰਾਏਕੋਟ ਤੱਕ ਦੇ, ਇੱਧਰ ਮਾਨਸਾ ਦੇ ਜੋਗੇ ਤੱਕ ਦੇ, ਬਠਿੰਡੇ ਤੋਂ ਜਿਹੜਾ ਰਾਮਪੁਰੇ ਤੱਕ ਦੇ ਜਿਹੜੇ ਲੋਕ ਹੈ ਬਰਨਾਲਾ ਸਟੇਸ਼ਨ ਉਹਨਾਂ ਨੂੰ ਪੈਂਦਾ ਤੇ ਇੱਥੋਂ ਆ ਕੇ ਟ੍ਰੇਨ ਲੈਂਦੇ ਆ। ਤੇ ਅੱਜ ਉਹਨਾਂ ਸਾਰੇ ਲੋਕਾਂ ਨਾਲ ਸਮਝਦਾ ਮੈਂ ਇੱਕ ਤਰ੍ਹਾਂ ਦਾ ਵਿਸ਼ਵਾਸਘਾਤ ਜਿਹੜਾ ਉਹ ਕੀਤਾ ਗਿਆ ਕਿ ਬਰਨਾਲੇ ਸਟਾਪੇਜ ਰੱਖਿਆ ਗਿਆ। ਪਰ ਮੇਰੀ ਉਸ ਤੋਂ ਬਾਅਦ ਵੀ, ਕਿਉਂਕਿ ਜਿਸ ਦਿਨ ਦੀ ਖਬਰ ਆਈ ਹੈ ਕਿ ਜੀ ਬਰਨਾਲੇ ਸਟਾਪੇਜ ਨਹੀਂ, ਮੇਰੀ ਮੰਤਰੀ ਜੀ ਦੇ ਦਫ਼ਤਰ ਵੀ ਲਗਾਤਾਰ ਜਿਹੜੀ ਗੱਲ ਹੈ ਹੋ ਰਹੀ ਹੈ ਤੇ ਉਹਨਾਂ ਨੇ ਹੁਣ ਵੀ ਇਹੀ ਕਿਹਾ ਕਿ ਜੀ ਅਸੀਂ ਇਹ ਫਾਈਲ ਪੁਰਾਣੀ ਚੱਲੀ ਹੋਈ ਸੀ, ਹਫ਼ਤੇ ਦਸ ਦਿਨ ਤੱਕ ਇਹ ਟ੍ਰੇਨ ਨੂੰ ਰੋਕਾਂਗੇ। ਪਰ ਮੈਂ ਕਹਿਣਾ ਵੀ ਹਫ਼ਤਾ ਦਸ ਦਿਨ ਛੱਡੋ, ਅਸੀਂ ਤੁਹਾਨੂੰ ਵੀਹ ਦਿਨ ਦਿੱਤੇ, ਵੀਹ ਕੀ ਆ, ਆਉਣ ਵਾਲੀ ਇੱਕ ਦਸੰਬਰ ਤੱਕ ਦਾ ਸਮਾਂ ਦਿੱਤਾ, ਉਦੋਂ ਪਹਿਲਾਂ ਸੈਸ਼ਨ ਵੀ ਚੱਲ ਪੈਣਾ, ਤੁਸੀਂ ਉਹ ਤੱਕ ਹੀ ਰੋਕ ਦਿਓ। ਕਿਉਂਕਿ ਮੈਂ ਪਹਿਲਾਂ ਵੀ ਕਿਹਾ ਤੁਹਾਡਾ ਧੰਨਵਾਦ ਕਰਾਂਗੇ ਮੰਤਰੀ ਸਾਹਿਬ, ਹੁਣ ਵੀ ਤੁਹਾਡਾ ਅਸੀਂ ਧੰਨਵਾਦ ਕਰਾਂਗੇ ਜੇ ਵੀਹ ਬਾਈ ਦਿਨਾਂ 'ਚ ਵੀ ਇੱਕ ਤਰੀਕ ਤੱਕ ਟ੍ਰੇਨ ਰੋਕ ਦਿੰਦੇ ਹੋ। ਪਰ ਜੇ ਟ੍ਰੇਨ ਇਹ ਨਹੀਂ ਰੋਕੀ ਜਾਂਦੀ, ਕਿਉਂਕਿ ਉਸ ਤੋਂ ਪਹਿਲਾਂ ਸੈਸ਼ਨ ਚੱਲ ਪੈਣਾ, ਮੈਂ ਸੈਸ਼ਨ 'ਚ ਮਿਲ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਮੈਂ ਉੱਥੇ ਕੰਮ ਰੋਕੂ ਪ੍ਰਸਤਾਵ ਵੀ ਲੈ ਕੇ ਆਉਂਗਾ, ਜ਼ੀਰੋ ਆਰ 'ਚ ਵੀ ਮੈਂ ਕੋਸ਼ਿਸ਼ ਕਰੂੰਗਾ, ਜਿੱਥੇ ਵੀ ਮੌਕਾ ਲੱਗਿਆ ਮੈਂ ਇਹ ਮੰਗ ਦੁਬਾਰਾ ਦੁਬਾਰਾ ਉਠਾਊਂਗਾ ਕਿ ਟ੍ਰੇਨ ਜਿਹੜੀ ਹੈ ਬਰਨਾਲੇ ਰੋਕੀ ਜਾਵੇ। ਤੇ ਫਿਰ ਵੀ ਜੇ ਨਹੀਂ ਰੋਕੀ ਜਾਂਦੀ ਤਾਂ ਇੱਕ ਤਰੀਕ ਤੋਂ ਬਾਅਦ ਅਸੀਂ ਬਰਨਾਲੇ ਸਟੇਸ਼ਨ ਤੇ ਜਿਹੜਾ ਪ੍ਰੋਟੈਸਟ ਹੈ ਉਹ ਕਰਾਂਗੇ ਕਿ ਜਿਹੜੀ ਟ੍ਰੇਨ ਹੈ ਉਹ ਹਰ ਹਾਲਾਤ 'ਚ ਬਰਨਾਲੇ ਰੋਕੀ ਜਾਵੇ ਤੇ ਬਰਨਾਲੇ ਦੇ ਲੋਕਾਂ ਨੂੰ ਨਾਲ ਲੈ ਕੇ ਮੈਂ ਜੋ ਵੀ ਸੰਘਰਸ਼ ਕਰਨਾ ਪਿਆ ਉਹ ਕਰੂੰਗਾ, ਪਰ ਬਰਨਾਲੇ ਟ੍ਰੇਨ ਜਿਹੜੀ ਹੈ ਉਹ ਰੁਕਵਾ ਕੇ ਰਹਾਂਗਾ।
ਪੰਜਾਬ ਵਿੱਚ ਇੱਕ ਹੋਰ ਨਾਮੀ ਕਬੱਡੀ ਖਿਡਾਰੀ ਦੀ ਖੇਡ ਦੇ ਮੈਦਾਨ ਵਿੱਚ ਅਚਾਨਕ ਹਾਰਟ ਅਟੈਕ ਆਉਣ ਨਾਲ ਮੌਤ ਹੋ ਗਈ। ਮ੍ਰਿਤਕ ਖਿਡਾਰੀ ਬਿੱਟੂ ਬਲਿਆਲ ਜਦੋਂ ਰੇਡ ਪਾ ਕੇ ਵਾਪਸ ਆ ਰਿਹਾ ਸੀ ਤਾਂ ਅਚਾਨਕ ਉਸ ਨੂੰ ਹਾਰਟ ਅਟੈਕ ਆ ਗਿਆ ਅਤੇ ਉਸ ਦੀ ਮੌਤ ਹੋ ਗਈ।
ਪੰਜਾਬ ਦੇ ਇੱਕ ਹੋਰ ਚੋਟੀ ਦੇ ਕਬੱਡੀ ਖਿਡਾਰੀ ਬਿੱਟੂ ਬਲਿਆਲ ਦਾ ਅਚਾਨਕ ਦੇਹਾਂਤ ਹੋ ਗਿਆ। ਮਿਲੀ ਜਾਣਕਾਰੀ ਮੁਤਾਬਿਕ ਬਿੱਟੂ ਬਲਿਆਲ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਦੇ ਪਿੰਡ ਬਲਿਆਲ ਦਾ ਰਹਿਣ ਵਾਲਾ ਸੀ। ਬਿੱਟੂ ਫਤਿਹਗੜ੍ਹ ਸਾਹਿਬ ਦੇ ਪਿੰਡ ਰੂਪਾਹੇੜੀ ਵਿੱਚ ਕਬੱਡੀ ਦਾ ਟੂਰਨਾਮੈਂਟ ਖੇਡਣ ਗਿਆ ਸੀ ਅਤੇ ਜਦੋਂ ਉਹ ਰੇਡ ਪਾ ਕੇ ਵਾਪਸ ਆਇਆ ਤਾਂ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਅਤੇ ਉਸ ਦੀ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਬਿੱਟੂ ਦੇ ਸਾਥੀਆਂ ਨੇ ਦੱਸਿਆ ਕਿ ਸਟੰਟ ਪੈਣ ਕਾਰਨ ਬਿੱਟੂ ਨੂੰ ਡਾਕਟਰਾਂ ਨੇ ਚੇਤਾਵਨੀ ਦਿੱਤੀ ਸੀ ਕਿ ਉਹ ਗੇਮ ਨਾ ਖੇਡੇ, ਪਰ ਘਰ ਵਿੱਚ ਕੋਈ ਕਮਾਈ ਦਾ ਸਾਧਨ ਨਾ ਹੋਣ ਕਾਰਨ ਮਜਬੂਰੀ ਵਸ ਬਿੱਟੂ ਬਲਿਆਲ ਨੂੰ ਗੇਮ ਖੇਡਣੀ ਪੈ ਰਹੀ ਸੀ।
ਇਹ ਜੀ ਆਪਣਾ ਫਤਿਹਗੜ੍ਹ ਸਾਹਿਬ ਟੱਪ ਕੇ ਰੁਪਾਲ ਹੇੜੀ ਟੂਰਨਾਮੈਂਟ ਚੱਲ ਰਿਹਾ ਸੀ, ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ। ਬਾਈ ਸਟਰਗਲ ਕਰਕੇ ਆਇਆ ਰੇਡ 'ਤੇ, ਕੋਈ ਜ਼ਿਆਦਾ ਸਟਰਗਲ ਨਹੀਂ ਹੋਈ, ਜ਼ੋਰ ਨਹੀਂ ਲੱਗਿਆ ਬਾਈ। ਆ ਕੇ ਸਿਰ ਜਿਹਾ ਫੜਿਆ, ਮੈਂ ਬਾਈ ਲਵੇ ਗਿਆ, ਬਾਈ ਕਹਿੰਦਾ ਮੈਂ ਠੀਕ ਹੈ, ਕਹਿੰਦਾ ਵਗ ਜਾ ਤੂੰ ਚੈਨ 'ਚ ਲੱਗ ਜਾ ਦੁਬਾਰੋਂ। ਦੁਬਾਰਾ ਜੋ ਮੈਂ ਦੇਖਿਆ ਬਾਈ ਫੇਰ ਥੱਲੇ ਗਿਰ ਗਿਆ ਬਾਈ। ਅਤੇ ਉਦੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ, ਸਟੰਟ ਪਏ ਹੋਏ ਹੈਗੇ। ਚਲੋ ਮੈਨੂੰ ਕੁਛ ਕੁ ਡਾਊਟ ਹੋ ਗਿਆ ਵੀ ਜ਼ਿਆਦਾ ਗਲਤ ਹੋ ਰਿਹਾ ਕੰਮ। ਚਲੋ ਮੈਂ ਤਾਂ ਬਾਈ ਉੱਥੇ ਅਰਦਾਸ ਕਰਨ ਲੱਗ ਗਿਆ ਬਹਿ ਕੇ ਉੱਥੇ ਹੀ, ਨਾਲ ਵਾਲੇ ਮੁੰਡੇ ਚਲੋ ਉਹਨੂੰ ਚੱਕ ਕੇ ਲੈ ਗਏ।
ਉਦੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜ੍ਹੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਈ ਕਿਵੇਂ ਵੀ ਠੀਕ ਆ ਬਾਈ? ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗਏ ਸੀ ਹੈ ਨਾ। ਅਤੇ ਉਦੋਂ ਬਾਅਦ ਉਹ ਕਲੱਬ ਵਾਲਿਆਂ ਦਾ ਬੋਲਣਾ ਦੇਖੋ ਕਿਵੇਂ ਸੀ ਹੈ ਨਾ। ਅਤੇ ਮੈਨੂੰ ਕਹਿੰਦੇ ਵੀ ਕੁਛ ਕਰਿਆ ਹੋਇਆ ਸੀ ਇਹਦਾ ਗਲਤ? ਮੈਂ ਕਿਹਾ ਨਹੀਂ ਬਾਈ, ਮੈਂ ਕਿਹਾ ਇਹ ਤਾਂ ਪਹਿਲਾਂ ਪ੍ਰੋਬਲਮ ਸੀ ਬਾਈ ਨੂੰ, ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜ੍ਹਾ ਇੱਦਾਂ ਪ੍ਰੋਬਲਮ ਆ ਗਈ ਹੋਊ। ਅਤੇ ਉਹਨਾਂ ਨੇ ਮੂਹਰੋਂ ਰੂਡਲੀ ਬੋਲੇ, ਮੈਨੂੰ ਕਹਿੰਦੇ ਵੀ ਫਿਰ ਖੇਡਦਾ ਅੰਬ ਲੈਣ ਨੂੰ, ਕਹਿੰਦੇ ਇਹ ਕਲੱਬ ਵਾਲਿਆਂ ਦੀ ਵਰਡਿੰਗ ਇਹ।
ਮਤਲਬ ਇਹ ਸ਼ਬਦਾਵਲੀ।
ਹਾਂ, ਇਹ ਸ਼ਬਦਾਵਲੀ ਕਹਿੰਦੇ ਖੇਡਦਾ ਫਿਰ ਅੰਬ ਲੈਣ ਨੂੰ ਸੀ ਇਹ ਬਈ। ਫਿਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਈ।
ਬਾਈ।
ਕਿਵੇਂ ਦੇਖਦੇ ਹੋ ਯਾਰ, ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ, ਉਸ ਤੋਂ ਬਾਅਦ ਅਜਿਹਾ ਕੁਝ ਸੁਣਨ ਨੂੰ ਪੈਂਦਾ।
ਬਸ ਬਾਈ ਊਈਂ ਬ ਬਦਨਾਮ ਕਰਦੇ ਆ ਜ਼ਿਆਦਾ ਬਈ। ਇਹ ਬੰਦੇ ਨੇ ਤਾਂ ਬਈ ਸਾਰੀ ਉਮਰ ਵਿਚਾਰੇ ਨੇ ਦੁੱਖਾਂ 'ਚ ਕੱਢਤੀ। ਚਾਰ ਇਹਦੇ ਐਕਸੀਡੈਂਟ ਹੋਏ ਹੋਏ ਆ ਬਈ, ਕੋਈ ਨਹੀਂ ਨਾਲ ਖੜ੍ਹਿਆ। ਜਿਵੇਂ ਵਿੱਕੀ ਨੇ ਪਹਿਲਾਂ ਕਿਹਾ, ਪਿੰਡ ਵਾਲਾ ਕੋਈ ਨਹੀਂ ਖੜ੍ਹਿਆ ਬਈ ਨਾਲ ਇਹਦੇ।
ਵੀਰੇ, ਜਦੋਂ ਦੇ ਨਾ ਉਹਦੇ ਸਟੰਟ ਪਿਆ, ਉਹ ਤਾਂ ਮਤਲਬ ਬਿਲਕੁਲ ਵੀ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੂਰ ਸੀਗਾ ਬਿੱਟੂ, ਬਿਲਕੁਲ ਵੀ ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ, ਹਨਾ। ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸਟੰਟ ਪੈਣ, ਉਹ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਮ- ਹੋ ਜਾਣਾ ਗਾ।
ਇੱਕ ਖਿਡਾਰੀ ਬਣਨਾ ਕਿੰਨਾ ਕੁ ਔਖਾ ਹੈ, ਤੁਸੀਂ ਵੀ ਪਹਿਲਾਂ।
ਬਹੁਤ ਬਹੁਤ ਔਖਾ ਵੀਰੇ, ਬਹੁਤ ਜ਼ਿਆਦਾ ਸਟਰਗਲ ਆ ਗਏ, ਬਹੁਤ ਜ਼ਿਆਦਾ। ਇੱਕ ਗੇਮ ਇੱਦਾਂ ਦੀ ਹੈ, ਇਹ 'ਚ ਬਹੁਤ ਜ਼ਿਆਦਾ ਇੰਜਰੀਆਂ ਨੇ, ਹਨਾ। ਸਵੇਰੇ ਸ਼ਾਮ ਪ੍ਰੈਕਟਿਸ ਕਰਨੀ, ਫਿਰ ਡਾਈਟ। ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ, ਕਿਉਂਕਿ ਘਰੋਂ ਬਹੁਤ ਗਰੀਬ ਸੀ। ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ। ਹੁਣ ਹੀ ਇੱਕ ਸਾਲ ਹੀ ਹੋਇਆ ਇਹਦੀ ਮੈਰਿਜ ਹੋਈ ਸੀ। ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ, ਇਹਦੇ ਕੋਈ ਨਹੀਂ ਸੀ ਹੁੰਦਾ। ਇਹ ਰਾਤ ਨੂੰ ਬਾਰਾਂ ਵਜੇ ਆਉਂਦਾ, ਇੱਕ ਵਜੇ ਆਉਂਦਾ, ਆਪ ਰੋਟੀ ਬਣਾ ਕੇ ਖਾਂਦਾ ਸੀਗਾ। ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ, ਵਿਚਾਰਾ ਇਹ ਆਉਂਦਾ ਸੀਗਾ, ਇਹਨੂੰ ਪੱਕੀ ਪਕਾਈ ਰੋਟੀ ਮਿਲਣ ਲੱਗ ਗਈ ਸੀਗੀ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਸੀਗਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤਰਨਤਾਰਨ ਵਿਖੇ ਚੋਣ ਆਬਜ਼ਰਵਰ ਤੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਤੇ ਗੰਭੀਰ ਦੋਸ਼ ਲਗਾਏ ਹਨ।
ਤਰਨਤਾਰਨ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਪਾਰਟੀ ਆਗੂਆਂ ਨੇ ਚੋਣ ਅਬਜ਼ਰਵਰ ਕੋਲ ਇੱਕ ਲਿਖਤੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਨੂੰ ਘੇਰਦਿਆਂ ਦੋਸ਼ ਲਗਾਇਆ ਕਿ ਕਈ ਜ਼ਿਲ੍ਹਿਆਂ ਦੀ ਪੰਜਾਬ ਪੁਲਿਸ ਨੇ ਉਪ ਚੋਣ ਤੋਂ ਪਹਿਲਾਂ ਹੀ ਅਕਾਲੀ ਆਗੂਆਂ ਅਤੇ ਵਰਕਰਾਂ ਤੇ ਦਬਾਅ ਪਾਉਣ ਲਈ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ, ਜਿਸ ਦੀ ਉਹਨਾਂ ਵੱਲੋਂ ਨਿਖੇਧੀ ਕੀਤੀ ਗਈ ਹੈ।
ਤਰਨ ਤਾਰਨ ਜੋ ਇਲੈਕਸ਼ਨ ਅਬਜ਼ਰਵਰ ਹੈ, ਉਹਨਾਂ ਦੇ ਦਫ਼ਤਰ ਦੇ ਸਾਹਮਣੇ ਖੜਾ। ਮੈਂ ਅਬਜ਼ਰਵਰ ਨੂੰ ਹੁਣੀ ਮਿਲ ਕੇ, ਅਬਜ਼ਰਵਰ ਮੈਡਮ ਨੂੰ ਮਿਲ ਕੇ ਆਇਆ, ਉਹਨਾਂ ਨੂੰ ਦੱਸਣ ਵਾਸਤੇ ਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਇੰਨੀ ਨੀਚੇ ਲੈਵਲ ਤੇ ਚਲੇ ਗਈ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ, ਦਿਖ ਗਿਆ ਕਿ ਅਕਾਲੀ ਦਲ ਜਿੱਤ ਰਿਹਾ ਤੇ ਕਾਂਗਰਸ ਆਪ ਝਾੜੂ ਵਾਲੇ ਹਾਰ ਗਏ ਆ। ਸਾਡੇ ਜਿੰਨੇ ਮੇਨ ਵਰਕਰ ਹੈ, ਅੱਜ ਸਵੇਰੇ ਸਦਿਆਂ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰ ਲਿਆ। ਅਰੈਸਟ ਵੀ ਕੀ ਕੀਤਾ, ਜਿਵੇਂ ਇੱਕ ਸਾਡਾ ਸ਼ਾਮ ਸਿੰਘ ਹੈ ਮੁਰਾਦਪੁਰ ਤੋਂ ਐਮਸੀ, ਉਹਨੂੰ ਬਟਾਲਾ ਇੱਥੋਂ ਫੜ ਕੇ ਬਟਾਲੇ ਪੁਲਿਸ ਨੂੰ ਆ ਕੇ ਫੜਾਤਾ ਕਿ ਉਹਨੇ ਬਟਾਲੇ ਝੋਨੇ ਦੀ ਚੋਰੀ ਕੀਤੀ ਹੈ। ਇੱਕ ਸਾਡਾ ਅਜਮੇਰ ਸਿੰਘ ਕਾਕਾ ਛੱਪ ਹੈ, ਅੰਮ੍ਰਿਤਸਰ ਪੁਲਿਸ ਲੈ ਗਈ, ਉਹ ਸਰਪੰਚ ਹੈ। ਸਾਡਾ ਬਲਵਿੰਦਰ ਸਿੰਘ ਭਿੰਡਾ ਹੈ, ਉਹ ਵੀ ਸਾਡਾ ਸਰਪੰਚ ਹੈ ਤੇ ਜ਼ੋਨ ਇੰਚਾਰਜ ਹੈ, ਉਹਨੂੰ ਤਰਨ ਤਾਰਨ ਪੁਲਿਸ ਲੈ ਗਈ। ਵਰਿੰਦਰ ਸਿੰਘ ਸੋਨੂ ਬਰਾੜ ਹੈ, ਉਹਨੂੰ ਮੋਗਾ ਪੁਲਿਸ ਨੂੰ ਫੜਾਤਾ।
ਇੱਕ ਸਾਡਾ ਹੋਰ ਹੈ ਰਘੂ ਹੋਰੀ, ਉਹਨੂੰ ਪਤਾ ਹੀ ਨਹੀਂ ਕਿਹੜੀ ਪੁਲਿਸ ਲੈ ਗਈ ਹੈ। ਇਹਨਾਂ ਨੇ ਕੀ ਕੀਤਾ, ਐਸਐਸਪੀ ਜੋ ਮੈਡਮ ਹੈ, ਇਹਨੇ ਮੈਨੂੰ ਲੱਗਦਾ ਸਾਰੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਉਹ ਸੋਚਦੀ ਹੈ ਕਿ ਮੈਨੂੰ ਇਹਦੇ ਬਾਅਦ ਸ਼ਾਇਦ ਮੋਹਾਲੀ ਜਾਂ ਕਿਤੇ ਪੋਸਟਿੰਗ ਮਿਲ ਜੂ। ਮੈਡਮ, ਕਾਨੂੰਨ ਜੋ ਤੋੜੀ ਜਾਂਦੇ ਹੋ ਤੁਸੀਂ, ਤੁਹਾਨੂੰ ਹਰ ਚੀਜ਼ ਦਾ ਹਿਸਾਬ ਦੇਣਾ ਪੈਣਾ, ਭਾਵੇਂ ਸਾਲ ਲੱਗ ਜੇ ਭਾਵੇਂ ਦੋ ਸਾਲ ਲੱਗ ਜੇ। ਐਡਾ ਵੱਡਾ ਧੱਕਾ ਅੱਜ ਤੱਕ ਨਹੀਂ ਦੇਖਿਆ, ਜਿਹੜਾ ਇੰਨੇ ਥੱਲੇ ਲੱਗੇ ਅਫਸਰ ਪੰਜਾਬ ਸਰਕਾਰ ਦੇ ਕਿ ਇਲੈਕਸ਼ਨ ਵਿੱਚ ਵੀ ਉਹਨਾਂ ਨੇ ਝੂਠੇ ਕੇਸ ਚੱਕ ਚੱਕ ਕੇ ਮੈਂਬਰਾਂ ਨੂੰ ਲੈ ਕੇ ਜਾ ਰਹੇ ਹੈ। ਕਲਿਆਣੀ, ਮੰਡੀ ਬੋਰਡ, ਫੂਡ ਸਪਲਾਈ, ਸਾਰੇ ਉਹਨਾਂ ਮਹਿਕਮੇ ਦੇ ਲੋਕ ਇੱਥੇ ਵੜ ਗਏ ਤਰਨ ਤਾਰਨ ਹਲਕੇ 'ਚ, ਜਿਹੜੇ ਅਕਾਲੀ ਦਲ ਨੂੰ ਹੱਕ 'ਚ ਕਰਦੇ ਆ ਜਾਂ ਜਿਹੜੇ ਝਾੜੂ ਦੇ ਉਲਟ ਹੈ, ਸਾਰੇ ਵਪਾਰੀਆਂ ਦੇ ਸੈਂਪਲ ਲੈ ਗਏ ਆ, ਸਾਰਿਆਂ ਨੂੰ ਧਮਕੀਆਂ ਦੇਤੀਆਂ। ਐ ਜੀ ਗੁੰਡਾਗਰਦੀ ਜਿਹੜੀ ਚੱਲ ਰਹੀ ਹੈ, ਮੈਂ ਅਫਸਰਾਂ ਨੂੰ ਬੇਨਤੀ ਕਰਨਾ ਚਾਹਣਾ, ਜੋ ਤੁਸੀਂ ਕਾਨੂੰਨ ਤੋੜ ਰਹੇ ਹੋ, ਸਾਰਾ ਸਾਡੇ ਕੋਲੇ ਨੋਟ ਹੈ, ਅਸੀਂ ਸਾਰਾ ਕੁਝ ਡਿਟੇਲ ਇਲੈਕਸ਼ਨ ਕਮਿਸ਼ਨ ਨੂੰ ਵੀ ਦੱਸਿਆ। ਤੁਹਾਨੂੰ ਕੋਈ ਹੁਣ ਬਚਾ ਨਹੀਂ ਸਕਦਾ, ਹੁਣ ਜ਼ੋਰ ਲਾ ਲਓ ਜਿੰਨਾ ਮਰਜ਼ੀ ਲਾਉਣਾ।
ਪੰਜਾਬ ਯੂਨੀਵਰਸਿਟੀ ਵਿਖੇ ਦਸ ਨਵੰਬਰ ਨੂੰ ਹੋ ਰਹੇ ਪ੍ਰਦਰਸ਼ਨ ਵਿੱਚ ਪਹੁੰਚਣ ਦੀ ਗੱਲ ਆਖਦਿਆਂ ਜਲੰਧਰ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਜਿੱਥੇ ਬੀਜੇਪੀ ਤੇ ਸਵਾਲ ਚੁੱਕੇ, ਉੱਥੇ ਹੀ ਪੰਜਾਬ ਸਰਕਾਰ ਨੂੰ ਵੀ ਲੰਮੇ ਹੱਥੀਂ ਲਿਆ।
ਸਾਲ ਪੁਰਾਣਾ ਹੈਗਾ, ਉਹਨੂੰ ਸਾਰੇ ਤਹਿਸ ਨਹਿਸ ਕਰਕੇ ਇੱਕ ਡਿਕਟੇਟਰਸ਼ਿਪ ਵਾਲਾ ਰਵੱਈਆ ਜਿਹੜਾ ਉਹ ਬੀਜੇਪੀ ਦੀ ਸਰਕਾਰ ਦਾ ਹੈਗਾ। ਔਰ ਮੈਂ ਸਮਝਦਾ ਕਿ ਮੈਂ ਸਮਝਦਾ ਕਿ ਇਹ ਰਿਸਟੋਰ ਹੋਣਾ ਚਾਹੀਦਾ। ਇਹ ਇਕੱਲਾ ਇੱਥੇ ਹੀ ਨਹੀਂ ਹੈ, ਚਾਹੇ ਬੀਬੀਐਮਬੀ ਦੀ ਗੱਲ ਹੋਵੇ, ਡੈਮ ਸੇਫਟੀ ਐਕਟ ਲਿਆ ਕੇ, ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਹੋਵੇ, ਇਹ ਹੌਲੀ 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 ਪੰਜਾਬ ਨੂੰ ਬਿਲਕੁਲ ਬੌਨਾ ਕੀਤਾ ਜਾ ਰਿਹਾ ਤਾਂ ਕਿ ਡੈਮੋਕ੍ਰੇਸ ਡੈਮੋਕ੍ਰੈਟਿਕਲੀ ਇਲੈਕਟਡ ਜਿਹੜਾ ਆ ਸਿਸਟਮ ਆ, ਉਹ ਬਿਲਕੁਲ ਸਕਵੀਜ਼ ਕਰਕੇ ਤੇ ਉਹਨੂੰ ਛੋਟਾ ਕਰਕੇ ਤੇ ਇਹ ਅਸੀਂ ਹੌਲੀ ਹੌਲੀ ਇਹਨੂੰ ਖਰਾਬ ਕਰੀਏ। ਇਸ ਮਾਨਸਿਕਤਾ ਦੇ ਨਾਲ ਬੀਜੇਪੀ ਜਿਹੜੀ ਆ ਇਹ ਚੱਲ ਰਹੀ ਆ। ਔਰ ਉਹਦੇ ਵਿੱਚ ਮੈਂ ਤਾਂ ਪਿਛਲੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਆਪਾਂ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਆ ਉਹਨੂੰ ਕਿਉਂ ਨਹੀਂ ਵਿਧਾਨ ਸਭਾ 'ਚ ਲਿਜਾ ਕੇ ਰਿਜੈਕਟ ਕਰਦੇ? ਬੀਬੀਐਮਬੀ ਦੇ ਸਬੰਧ ਦੇ ਵਿੱਚ ਆਪਾਂ ਕਿਉਂ ਨਹੀਂ ਡੈਮ ਸੇਫਟੀ ਐਕਟ ਜਿਹੜਾ ਪੰਜਾਬ ਦਾ ਆਪਣਾ ਲੈ ਕੇ ਆਉਂਦੇ? ਲੇਕਿਨ ਭਗਵੰਤ ਮਾਨ ਜੀ ਨੇ ਇਹ ਗੱਲ ਐਡਮਿਟ ਕੀਤੀ ਸੀ ਕਿ ਅਸੀਂ ਲੈ ਕੇ ਆਵਾਂਗੇ, ਬਟ ਉਹਦੇ ਤੇ ਇੱਕ ਪਰਸੈਂਟ ਵੀ ਕਿਤੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਰਾਜਸਥਾਨ ਦੀ ਇੱਕ ਲੜਕੀ ਗੁਰਦਾਸਪੁਰ ਵਿੱਚ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਇਸ ਲੜਕੀ ਵੱਲੋਂ ਗੁਰਦਾਸਪੁਰ ਦੇ ਇੱਕ ਲੜਕੇ ਨਾਲ ਲਵ ਮੈਰਿਜ ਕਰਵਾਈ ਗਈ ਸੀ ਅਤੇ ਅੱਜ ਉਸ ਲੜਕੇ ਵੱਲੋਂ ਮਿਲੇ ਧੋਖੇ ਕਾਰਨ ਲੜਕੀ ਦਾ ਇਹ ਹਾਲ ਹੈ।
ਰਾਜਸਥਾਨ ਦੀ ਰਹਿਣ ਵਾਲੀ ਇੱਕ ਲੜਕੀ ਪਿਆਰ ਦੇ ਝਾਂਸੇ ਵਿੱਚ ਆ ਕੇ ਆਪਣਾ ਘਰ ਪਰਿਵਾਰ ਛੱਡ ਅਨਿਲ ਨਾਮਕ ਲੜਕੇ ਨਾਲ ਗੁਰਦਾਸਪੁਰ ਆ ਗਈ, ਜਿੱਥੇ ਨਾ ਹੁਣ ਲੜਕਾ ਉਸ ਨੂੰ ਰੱਖ ਰਿਹਾ ਹੈ ਅਤੇ ਨਾ ਹੀ ਆਪਣੇ ਘਰ ਵਾਪਸ ਜਾਣ ਜੋਗੀ ਹੈ। ਪੀੜਤ ਲੜਕੀ ਨੇ ਦੱਸਿਆ ਕਿ ਅਨਿਲ ਵੱਲੋਂ ਵਿਆਹ ਕਰਵਾਉਣ ਦਾ ਲਾਰਾ ਲਾ ਕੇ ਉਸ ਨੂੰ ਗੁਰਦਾਸਪੁਰ ਲਿਆਂਦਾ ਗਿਆ ਸੀ, ਜਿੱਥੇ ਜਦੋਂ ਲੜਕੀ ਵਿਆਹ ਕਰਾਉਣ ਦਾ ਦਬਾਅ ਪਾਉਣ ਲੱਗੀ ਤਾਂ ਅਨਿਲ ਦੇ ਪਰਿਵਾਰ ਨੇ ਉਸ ਦੀ ਕੁੱਟਮਾਰ ਕੀਤੀ ਤੇ ਘਰੋਂ ਕੱਢ ਦਿੱਤਾ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਲੜਕੇ ਨੂੰ ਗਾਇਬ ਕਰ ਦਿੱਤਾ ਗਿਆ। ਫਿਲਹਾਲ ਲੜਕੀ ਨੂੰ ਸਖੀ ਵਨ ਸੈਂਟਰ ਭੇਜ ਦਿੱਤਾ ਗਿਆ ਹੈ।
राजस्थान से हूँ, कोटा जिला से। मेरे साथ आज से तीन साल पहले अनिल का रिलेशन था। तो इसने मेरे पहले पति से मतलब मेरा मेंटेनेंस आता था पहले पति से, तो इसने वो रुकवाया, उससे डिवोर्स दिलवाया। इसने मेरे को झांसा दिया कि मैं शादी करूँगा। इसने एक दो साल मेरे साथ रखा बीवी बना के, उसके बाद ये मेरे को धोखा दे के निकल गया। फिर मैंने इसको मतलब बुलाने की कोशिश करी, इसकी माँ भी इसमें शामिल थी। इसकी माँ से मेरी बात हुई, इसकी माँ ने मुझे पसंद किया, इसकी माँ ने बोला कि भाई तीन महीने बाद शादी कर दूंगी। फिर इन लोगों ने मेरे नंबर ब्लैक लिस्ट में डाल दिए, मुझे धमकियाँ देना चालू कर दी। तो मैंने इनके खिलाफ केस किया था कोटा। तो कोटा केस किया था तो ये लड़का पकड़ा गया था। जब जेल में था ये लड़का तो इन्होंने मेरे साथ समझौता किया था शादी का। तो लड़का की माँ और इसका मामा और इसकी बहन और भाई, ये चारों पांचों लोग मुझे लेना आए थे राजस्थान। ये एग्रीमेंट पे मुझे यहाँ लेके आए थे गुरदासपुर। गुरदासपुर दो महीना इनके घर रखा, दो महीना मुझे बहुत मारा पीटा इसकी बहन ने और इसकी माँ ने।
क्या एग्रीमेंट किया गया?
कोर्ट में एग्रीमेंट यही किया था कि भाई इसका जो अनिल का जो घर है उसमें मेरा हिस्सा रहेगा, अनिल पे जो भी हक है मतलब घर में वो हक मेरा भी रहेगा, अनिल मेरे से शादी करेगा, मुझे बीवी बना के रखेगा, वो जो हिंदू रीति रिवाज से जो शादी होती है वो सब हम करेंगे। इसकी माँ ने बोला, परमजीत ने, कि भाई हम गुरुद्वारे में शादी करेंगे हमारे रीति रिवाज से।
ਦੂਜੇ ਪਾਸੇ ਸੈਂਟਰ ਦੀ ਮੁਖੀ ਦਾ ਕਹਿਣਾ ਹੈ ਕਿ ਦੋਵੇਂ ਪੱਖਾਂ ਨੂੰ ਬਿਠਾ ਕੇ ਗੱਲਬਾਤ ਕਰਕੇ ਸਿੱਟਾ ਕੱਢਿਆ ਜਾਵੇਗਾ।
ਸਰ, ਮੇਰਾ ਨਾਮ ਹੈ ਕੰਚਨ ਹੈ, ਮੈਂ ਸਖੀ ਵਨ ਸਟਾਪ ਸੈਂਟਰ ਦੇ ਵਿੱਚ ਕੰਮ ਕਰ ਰਹੀ ਹਾਂ। ਇਹ ਜਿਹੜੀ ਲੜਕੀ ਸਾਡੇ ਕੋਲ ਸ਼ੈਲਟਰ ਦੇ ਵਿੱਚ ਆਈ ਹੈ ਪਿੰਕੀ, ਇਹ ਰਾਜਸਥਾਨ ਤੋਂ ਆਈ ਹੈ। ਦੀਨਾ ਨ- ਨਗਰ ਥਾਣੇ ਤੋਂ ਜਦੋਂ ਇਹਨੂੰ ਰਿਕਵਰ ਕੀਤਾ ਗਿਆ ਹੈ ਤੇ ਇਹਨੂੰ ਸ਼ੈਲਟਰ ਲਈ ਲਿਆਂਦਾ ਗਿਆ ਤੇ ਲੜਕੀ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਦੇ ਨਾਲ ਜਿਹੜਾ ਬਾਬੂਵਾਲ ਦਾ ਲੜਕਾ ਹੈ, ਇੰਨੇ ਸਾਲ ਉਹਦੇ ਨਾਲ ਲਿਵ ਇਨ 'ਚ ਰਹਿ ਕੇ ਉਹਨੂੰ ਧੋਖਾ ਦੇ ਕੇ ਉੱਥੋਂ ਆ ਗਿਆ, ਜਿੱਥੇ ਜਲੰਧਰ ਰੈਂਟ ਤੇ ਰਹਿ ਰਹੇ ਨੇ। ਇਹਦਾ ਕੇਸ ਰਜਿਸਟਰ ਕਰਨ ਤੋਂ ਬਾਅਦ ਅਸੀਂ ਲੜਕੀ ਨੇ ਜਿਹੜੇ ਸਾਨੂੰ ਨੰਬਰ ਪ੍ਰੋਵਾਈਡ ਕੀਤੇ ਆ, ਅਸੀਂ ਦੋ ਤਿੰਨ ਨੰਬਰਾਂ ਤੇ ਕਾਲ ਕੀਤੀ ਹੈ, ਆਲਮੋਸਟ ਨੰਬਰ ਜਿਹੜੇ ਸਵਿਚ ਆਫ ਹੀ ਆ ਰਹੇ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਦੋ ਦਿਨ ਦੇਖਦੇ ਹਾਂ, ਜਿਸੇ ਤਰ੍ਹਾਂ ਹੋ ਸਕਦਾ ਅਸੀਂ ਲੜਕੀ ਨੂੰ ਜਿਹੜਾ ਉਹਦਾ ਅਨਿਲ ਜੋ ਜਿਹਦੇ ਨਾਲ ਉਹ ਰਹਿ ਰਹੀ ਹੈ, ਸਾਡੀ ਮੋਸਟ ਪ੍ਰੋਬੇਬਲੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਉਹਦੇ ਨਾਲ ਹੀ ਭੇਜੀਏ।
ਕਿੱਦਾਂ ਦਾ ਜਸਟਿਸ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜੇ ਉਹ ਨਾ ਮੰਨਿਆ ਤਾਂ?
ਸਰ, ਇਵੇਂ ਦੀ ਤੇ ਕੋਈ ਗੱਲ ਹੀ ਨਹੀਂ ਹੈ। ਉਹ ਨਾ ਮੰਨਿਆ, ਉਹਨੂੰ ਇੱਥੇ ਬੁਲਾਇਆ ਜਾਏਗਾ ਜੁਆਇੰਟ ਕਾਉਂਸਲਿੰਗ ਲਈ। ਜਿਸ ਤਰ੍ਹਾਂ ਹੋ ਸਕਦਾ ਇਹਨਾਂ ਦੀ ਜੁਆਇੰਟ ਕਾਉਂਸਲਿੰਗ ਕਰਕੇ ਲੜਕੀ ਨੂੰ ਲੜਕੇ ਦੇ ਨਾਲ ਹੀ ਭੇਜਿਆ ਜਾਏਗਾ ਉਹਦੀ ਇਨ-ਲਾਜ਼ ਫੈਮਿਲੀ ਦੇ ਵਿੱਚ।